ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਏ ਸੁਖਬੀਰ ਬਾਦਲ ਦੇ ਜਵਾਈ ਨੇ ਖੋਲ੍ਹ ਕੇ ਰੱਖ ਦਿੱਤੇ ਬਾਦਲ ਪਰਿਵਾਰ ਦੇ ਸਾਰੇ ਪਰਦੇ। ਜੀ ਹਾਂ, ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ ਦੇਖੋਗੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਐਸੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੁਖਬੀਰ ਬਾਦਲ ਦੀ ਬੇਟੀ ਕੀਰਤ ਕੌਰ ਬਾਦਲ, ਉਸ ਦਾ ਵਿਆਹ ਹੋਣ ਜਾ ਰਿਹਾ ਹੈ ਦੁਆਬੇ ਦੇ ਇੱਕ ਵਪਾਰੀ ਦੇ ਨਾਲ। ਪਰ ਤੁਹਾਨੂੰ ਪਤਾ ਨਹੀਂ ਹੋਣਾ ਕਿ ਆਖਰਕਾਰ ਉਹ ਦੁਆਬੇ ਦਾ ਵਪਾਰੀ ਹੈ ਕੌਣ। ਸੋਸ਼ਲ ਮੀਡੀਆ ਦੇ ਉੱਪਰ ਅਤੇ ਹੋਰ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ, ਵੱਖ-ਵੱਖ ਅਦਾਰਿਆਂ ਦੇ ਉੱਪਰ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਖਬਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਦਾ ਹੋਣ ਵਾਲਾ ਜਵਾਈ, ਸੁਖਬੀਰ ਬਾਦਲ ਦੇ ਹੋਣ ਵਾਲੇ ਜਵਾਈ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਵੀ ਆਈਆਂ ਨੇ ਕਿ ਉਸਨੇ ਲਾਈਵ ਆ ਕੇ ਬਾਦਲ ਪਰਿਵਾਰ ਕੀ ਕੁਝ ਕਿਹਾ। ਜੀ ਹਾਂ, ਤੁਹਾਡੇ ਮਨ ਦੇ ਵਿੱਚ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਆਖਰਕਾਰ ਹੋਣ ਵਾਲਾ ਜਵਾਈ ਕੌਣ ਹੈ, ਕਿਉਂਕਿ ਇਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰਖਾਏ ਨੇ। ਪਾਠ ਰਖਾਉਣ ਤੋਂ ਉਪਰੰਤ ਇਹਨਾਂ ਨੇ ਇੱਕ ਕਾਰਡ ਛਪਾਇਆ ਸੀ ਤੇ ਕਾਰਡ ਦੇ ਉੱਪਰ ਵੀ ਇਹਨਾਂ ਨੇ ਸਿਰਫ ਇਹੀ ਲਿਖਿਆ ਸੀ ਕਿ ਕੀਰਤ ਕੌਰ ਬਾਦਲ ਉਸ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਰਖਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਉਸ ਦੇ ਵਿੱਚ ਕਿਤੇ ਵੀ ਇਹਨਾਂ ਨੇ ਵਿਆਹ ਦੇ ਹੋਣ ਵਾਲੇ ਲੜਕੇ ਦਾ ਜ਼ਿਕਰ ਨਹੀਂ ਕੀਤਾ। ਜ਼ਿਕਰ ਤਾਂ ਕੀਤਾ ਸੀ ਸਿਰਫ ਤੇ ਸਿਰਫ ਵਿਰਸਾ ਸਿੰਘ ਵਲਟੋਹਾ ਨੇ, ਕਿਉਂਕਿ ਜਿਸ ਦਿਨ ਸ਼ਗਨ ਪਿਆ ਸੀ ਕੀਰਤ ਕੌਰ ਬਾਦਲ ਦਾ, ਉਸ ਦਿਨ ਇੰਨਾ ਕੁਛ ਹੀ ਉਹਨਾਂ ਨੇ ਕਿਹਾ ਸੀ ਕਿ ਦੁਆਬੇ ਦਾ ਇੱਕ ਵਪਾਰੀ ਹੈ, ਉਸ ਦੇ ਬੇਟੇ ਦੇ ਨਾਲ ਇਸ ਦੀ ਸ਼ਾਦੀ ਹੋਣ ਜਾ ਰਹੀ ਹੈ। ਪਰ ਦਰਅਸਲ ਉਸਨੇ ਦੱਸਿਆ ਨਹੀਂ ਕਿ ਦੁਆਬੇ ਦਾ ਵਪਾਰੀ ਹੈ ਕੌਣ ਅਤੇ ਕੌਣ ਹੈ ਉਸ ਦਾ ਬੇਟਾ ਜਿਸ ਦੇ ਨਾਲ ਕੀਰਤ ਕੌਰ ਬਾਦਲ ਦਾ ਵਿਆਹ ਹੋਣ ਜਾ ਰਿਹਾ ਹੈ। ਪਰਿਵਾਰ ਨੇ ਵੀ ਨਾਮ ਹਜੇ ਤੱਕ ਜਨਤਕ ਨਹੀਂ ਕੀਤਾ, ਕਿਉਂਕਿ ਬਹੁਤ ਸਾਰੇ ਸਿਕਿਉਰਿਟੀ ਦੇ ਰੀਜਨ ਹੁੰਦੇ ਨੇ। ਉਹਨਾਂ ਰੀਜਨਾਂ ਕਰਕੇ ਹੀ ਕਈ ਵਾਰ ਪਰਿਵਾਰਕ ਮੈਂਬਰਾਂ ਨੂੰ ਡਰ ਰਹਿੰਦਾ ਹੈ ਕਿ ਸਾਡੇ ਹੋਣ ਵਾਲੇ ਜਵਾਈ ਦੇ ਉੱਪਰ ਕੋਈ ਨੁਕਸਾਨ ਨਾ ਪਹੁੰਚਾ ਦੇਵੇ, ਕਿਸੇ ਨੂੰ ਨਾ ਹੀ ਪਤਾ ਲੱਗੇ ਤਾਂ ਠੀਕ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਉਸ ਨੂੰ ਕੋਈ ਅਹੁਦਾ ਦੇ ਦੇਣ, ਕਿਸੇ ਨਾ ਕਿਸੇ ਜੋ ਕਿ ਟਿਕਟ ਤੋਂ ਉਸ ਨੂੰ ਖੜ੍ਹਾ ਕਰ ਦੇਣ। ਇੱਦਾਂ ਦੇ ਬਹੁਤ ਸਾਰੇ ਜੋ ਕਿ ਪ੍ਰੋਪੋਗੰਡਾ ਹੁੰਦੇ ਨੇ ਰਾਜਨੀਤਿਕ ਪਾਰਟੀਆਂ ਦੇ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇੱਕ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।